ਪਤਾ ਨਹੀਂ ਰੱਬ ਨੇ ਕਿਹੋ ਜਿਹੇ ਕਰਮ ਕੀਤੇ ਹੈਗੇ। ਦੇਖ ਲਾ, ਕਦੇ ਤਾਂ ਨਾਨਕੇ ਘਰੇ ਜਾਂਦੇ ਆ ਤਾਂ ਉਹ ਪਿੱਟਣ ਲੱਗ ਜਾਂਦੇ ਆ, ਜੇ ਭੂਆ ਕੋਲ ਆਉਂਦੇ ਆ ਤਾਂ ਉਹ ਪਿੱਟਣ ਲੱਗ ਜਾਂਦੀ ਆ। ਜੇ ਭੂਆ ਕੋਲ ਵੀ ਦੋ ਟੁਕੜੇ ਖਾਣ ਦੇ ਮਾਰੇ ਆਉਣੇ ਹੈਗੇ। ਇੱਕ ਤਾਂ ਮੇਰਾ ਭਰਾ ਰੁਲਦਾ ਫਿਰਦਾ, ਹੁਣ ਮੈਂ ਇੱਥੇ ਭੂਆ ਕੋਲ ਆ ਗਈ। ਤੇ ਪੈਂਟਾਂ ਤਾਂ ਮੇਰੀ ਮੰਮੀ ਪਾਉਂਦੀ ਹੈਗੀ ਤੇ ਸਾਡੇ ਵਰਗਿਆਂ ਦੇ ਕੱਪੜੇ ਵੀ ਪਾਟੇ ਪਾਈ ਫਿਰਦੇ ਹੈਗੇ। ਦੇਖਦੇ ਆ ਭੂਆ ਕੋਲ ਜਾ ਕੇ ਕੀ ਕਹਿੰਦੀ ਹੈਗੀ। ਲੈ, ਮੇਰੀ ਮਾਂ ਨੂੰ ਕੀ ਪਤਾ ਹੋਊਗਾ, ਜਿਹੜੀ ਕੁੱਤੀ ਸੜਕਾਂ ਤੇ ਫਿਰ ਆਰਕੈਸਟਰਾ 'ਚ ਲੱਗੀ ਹੋਈ ਹੈਗੀ, ਉਹਨੂੰ ਕੀ ਸੂਹ ਹੋਊਗੀ। ਆਪਦੇ ਜਵਾਕਾਂ ਦੇ ਤੇਰੇ ਪਾਟੇ ਕੱਪੜੇ ਪਾਏ ਹੈਗੇ ਤੇ ਜੀਨਾਂ ਤੇ ਨਿੱਕਰਾਂ ਪਾ ਪਾ ਕੇ ਫਿਰਦੀ ਆ। ਉਹਨਾਂ ਮਾਵਾਂ ਦੇ ਤਾਂ ਏਡੇ ਏਡੇ ਕੀੜੇ ਪੈਣ ਜਿਹੜੀਆਂ ਐਂ ਜਵਾਕਾਂ ਨੂੰ ਰੋਲਦੀਆਂ ਛੱਡ ਜਾਂਦੀਆਂ ਹੈਗੀਆਂ। ਤੇ ਲੈ, ਮੇਰਾ ਭਰਾ ਤਾਂ ਆਪ ਉੱਥੇ ਰੁਲਦਾ ਫਿਰਦਾ ਗਾ। ਮੇਰੇ ਭਰਾ ਦੀ ਕਿਹੜਾ ਉਹਨੂੰ ਕੋਈ ਸੁੱਖ ਸੁੱਖ ਲੈਣੀ ਹੈਗੀ ਉਹਨੇ।
ਬੂ ਮੈਂ ਮਰ ਜਾਂ, ਆਪਦੀ ਔਲਾਦ ਨਹੀਂ ਸਾਂਭਦੀ ਗੀ, ਆ ਬਗਾਨਿਆਂ ਨੂੰ ਦੱਸੋ ਅਗਲਾ ਕਿਵੇਂ ਸਾਂਭੂਗਾ ਭਲਾ ਦੀ। ਨਪੁੱਤੇ ਦਾ ਆਪਦੀ ਔਲਾਦ ਤਾਂ ਪਾਲਣੀ ਪੈਂਦੀ ਹੈ, ਮੇਰੇ ਤਾਂ ਆਪਦੀ 12 13 ਨੇਗੇ, ਉਹਨਾਂ ਦੇ ਸੰਸਾ ਹੋਇਆ ਪਿਆਗਾ। ਨਪੁੱਤੇ ਦਾ ਹੁਣ ਕੁੜੀ ਜੀ ਮੈਨੂੰ ਲੱਗਦਾ ਫੇਰ ਆਉਂਦੀ ਹੈਗੀ, ਭਤੀਜੀ ਮੇਰੀ। ਆਪਦੇ ਮਾਂ ਪਿਓ ਨੂੰ ਤਾਂ ਗਰਜ ਨਹੀਂ ਗੀ ਵੀ ਆਪਦੇ ਜਵਾਕ ਹੈ। ਨਹੀਂ, ਮੈਂ ਤਾਂ ਐਂ ਸੋਚਦੀ ਆ, ਰੱਬਾ ਇਹੋ ਜਿਹੀਆਂ ਮਾਵਾਂ ਨੂੰ ਤੂੰ ਤੁਰਨ ਨੂੰ ਥਾਂ ਦਿੰਨਾ ਤਾਂ ਕਿਹੜੇ ਮੂੰਹ ਆ? ਮੈਨੂੰ ਤਾਂ ਐਂ ਯਕੀਨ ਨਹੀਂ ਤੇਰੇ ਤੇ ਆਉਂਦਾ ਵੀ ਕਿਹੜੀ ਮਿੱਟੀ ਦਾ ਰੱਬ ਆ ਇਹ। ਲੋਹੜੇ ਆ ਗਿਆ, ਇਹੋ ਜਿਹੀਆਂ ਮਾਵਾਂ ਨੂੰ ਸਜ਼ਾ ਕਿਉਂ ਨਹੀਂ ਦਿੰਦਾ ਰੱਬ? ਪਿਓਾਂ ਨੂੰ ਸਜ਼ਾ ਕਿਉਂ ਨਹੀਂ ਦਿੰਦਾ ਗਾ? ਉਹਨੇ ਜੰਮ ਕੇ ਜਵਾਕ ਐਂ ਸੱਟ ਦਿੰਦੇ ਹੈਗੇ। ਨਹੀਂ, ਐਂ ਕਰਦੀ ਹੈਗੀ, ਆਪੇ ਮੁੜ ਜੂਗੀ ਪੁੱਠੀ। ਆਪਦੀ ਮਾਂ ਤਾਂ ਜੀਨਾਂ ਪਾ ਕੇ ਫਿਰਦੀ ਹੈ, ਨਿੱਕਰਾਂ ਪਾ ਕੇ ਫਿਰਦੀ ਹੈ, ਪਿਓ ਗਲੀਆਂ 'ਚ ਡਿੱਗਦਾ ਫਿਰਦਾ। ਨਹੀਂ, ਮੈਂ ਇਕੱਲੀ ਕੀ ਕੀ ਕਰਾਂ? ਹੋਰ ਮੈਂ ਇੱਥੇ ਜਵਾਕ ਸਾਂਭਣ ਵਾਲਾ ਕੋਈ ਅਨਾਥ ਆਸ਼ਰਮ ਖੋਲ੍ਹਿਆ ਹੋਇਆ? ਮੈਂ ਤਾਂ ਆਪ ਲੁਕ ਜਾਣੀ ਹੈਗੀ। ਵੀਰ, ਮੈਂ ਤਾਂ ਐਂ ਕਹਿ ਦੂੰਗੀ ਘਰੇ ਹੈ ਨਹੀਂ ਕੋਈ, ਆਪੇ ਜਦੋਂ ਮੈਂ ਘਰੇ ਨਾ ਦਿਸਦੀ ਤਾਂ ਮੁੜ ਜੂਗੀ ਫਿਰ। ਹੋਰ ਕੀ ਕਰਦੀ ਹੈਗੀ, ਹਜੇ ਤਾਂ ਦੂਰ ਆਉਂਦੀ ਹੈਗੀ, ਚੱਕ ਲੂ ਐਡਾ ਝੋਲਾ, ਰੋਜ਼ ਆ ਜੂਗੀ। ਹਾਏ ਵੇ ਰੱਬਾ, ਇਹਦੀ ਮਾਂ ਨੂੰ ਸ਼ਰਮ ਨਹੀਂ ਆਉਂਦੀ, ਇਹਦੇ ਪਿਓ ਨੂੰ ਸ਼ਰਮ ਨਹੀਂ ਆਉਂਦੀ। ਨਪੁੱਤੇ ਦਿਆ, ਜੰਮਣੀ ਜਾਣਦੇ ਸੀ ਉਦੋਂ ਤਾਂ ਜੰਮ ਕੇ ਸਾਡੇ ਕੁੜੀ ਹੋ ਗਈ, ਸਾਡੇ ਮੁੰਡਾ ਹੋ ਗਿਆ। ਮੁੰਡੇ ਕੁੜੀਆਂ ਲੋਕਾਂ ਵਾਸਤੇ ਜੰਮਦਿਆ ਕਰੋ, ਲੈ ਜਾਣੇ ਹੋ ਤੁਸੀਂ। ਹਾਂ ਹੋ, ਮੈਂ ਤਾਂ ਲੁਕ ਜਾਣੀ ਆ, ਮੈਨੂੰ ਨਹੀਂ ਪਤਾ ਪੁਤਾ।
ਜਾ ਕੇ ਬਹਿ ਜਾਂਦੀ, ਮੈਨੂੰ ਤਾਂ ਐਂ ਲੱਗਦਾ ਜਿਵੇਂ ਭੂਆ ਲੁਕ ਹੀ ਗਈ ਮੈਨੂੰ ਤਾਂ ਦੇਖ ਕੇ। ਇੱਕ ਤਾਂ ਭੂਆ ਵੀ ਬਾਹਲੀ ਫਲਾਤੋ ਆ ਗਈ, ਆਪਦੀ ਮਾਂ ਪਿਓ ਦਾ ਕੀ ਕਰਾਂਗੇ। ਇੱਥੇ ਬਹਿ ਕੇ ਬੋਲ ਮਾਰ ਦੇਣੀ ਤਿੰਨ ਚਾਰ, ਕਦੋਂ ਤਾਂ ਆਊਗੀ।
ਨੀ ਹਾਂ, ਨੀ ਕੀ ਕਹਿਨੀ ਆ?
ਕਿੱਥੇ ਫਿਰਦੀ ਸੀ ਨੀ ਭੂਆ ਤੂੰ?
ਨੀ ਮੈਂ ਕਿੱਥੇ ਫਿਰਨਾ ਹੈ? ਹੁਣ ਮੈਂ ਤੁਹਾਨੂੰ ਸਾਈਨ ਥੋੜੀ ਕਰਿਆ ਕਰਾਂ ਵੀ ਕਿੱਥੇ ਫਿਰਦੀ ਆ ਤੇ ਕਿੱਥੇ ਨਹੀਂ ਫਿਰਦੀ। ਵੀਰ, ਮੇਰੀ ਗੱਲ ਸੁਣ, ਤੈਨੂੰ ਗਈ ਨੂੰ ਤਾਂ ਥੋੜੇ ਦਿਨ ਹੀ ਹੋਏ ਸੀ, ਤੂੰ ਆ ਵੀ ਗਈ, ਤੇਰਾ ਜੀ ਨਹੀਂ ਲੱਗਿਆ ਹੁਣ ਤੇਰੇ ਪਿੰਡ?
ਪਿੰਡ ਕੀ, ਮੈਂ ਤਾਂ ਨਾ ਆਪਦੇ ਨਾਨਕੀ ਗਈ ਸੀਗੀ, ਉਹਨਾਂ ਨੇ ਤਾਂ ਸਾਫ਼ ਜਵਾਬ ਦੇਤਾ।
ਨੀ ਕੀ ਕਹਿੰਦੀ ਤੇਰੀ ਨਾਨੀ ਕਲੈਣੀ, ਕਾਲੇ ਮੂੰਹ ਵਾਲੀ, ਕੀ ਕਹਿੰਦੀ?
ਨਾਨੀ ਤਾਂ ਆਪ ਬਾਹਲੀ ਫਲਾਤੋ ਹੋ ਗਈ।
ਹਾਂ, ਉਹੀ ਗੱਲ ਹੈ ਫਿਰ, ਨਾ ਕਦੇ ਨਾਨੀ ਝੱਲੇ, ਨਾ ਕੋਈ ਮਾਸੀ ਝੱਲੇ, ਹੱਦ ਹੋਈ ਖੜੀ ਹੈ ਜਮਾਂ। ਵੀਰ, ਤੈਨੂੰ ਪਤਾ ਅੱਜ ਕੱਲ੍ਹ ਮਹਿੰਗਾਈ ਦਾ ਜ਼ਮਾਨਾ ਹੋ ਗਿਆ ਹਨਾ, ਤੇ ਹੁਣ ਤੈਨੂੰ ਪਾਲਤਾ ਪਲੋਸਤਾ, ਹੁਣ ਫਿਰ ਤੇਰੇ ਮਾਂ ਪਿਓ ਵੀ ਚੱਕਣ ਭਾਈ ਜ਼ਿੰਮੇਵਾਰੀਆਂ। ਹੁਣ ਤੈਨੂੰ ਪਤਾ ਮੈਂ ਤਾਂ ਬਿਮਾਰ ਠਮਾਰ ਰਹਿੰਦੀ ਹੈਗੀ, ਮੈਂ ਤਾਂ ਨਾ ਹੁਣ
ਤੈਨੂੰ ਪਤਾ ਤਾਂ ਹੈਗਾ ਭੂਆ, ਮੇਰੀ ਮਾਂ ਤਾਂ ਜੀਨਾਂ ਪਾ ਪਾ ਕੇ ਤੇ ਨਿੱਕਰਾਂ ਪਾ ਪਾ ਕੇ ਹਨਾ ਐਡੇ ਐਡੇ ਮੋਟੇ ਪੱਟ ਕਰੀ ਫਿਰਦੀ ਹੈਗੀ ਤੇ ਉੱਥੇ ਆਰਕੈਸਟਰਾ 'ਚ ਲੱਗੀ ਫਿਰਦੀ ਹੈਗੀ।
ਨਹੀਂ ਵੀਰ, ਫਿਰ ਕਿਤੇ ਉਹਨਾਂ ਨੂੰ ਵੀ ਢੋਈ ਨਹੀਂ ਮਿਲਦੀ ਹੁੰਦੀ ਗੀ।
ਤੇ ਮੇਰਾ ਪਿਓ ਗਲੀਆਂ 'ਚ ਡਿੱਗਦਾ ਫਿਰਦਾ ਗਾ, ਉਹਨੂੰ ਵੀ ਕੀ ਕੰਮ ਆ?
ਨਹੀਂ ਉਹੀ ਤਾਂ ਗੱਲ ਐ, ਨਪੁੱਤੇ ਦਾ ਨਾ ਹੋਵੇ ਤਾਂ। ਇਹ ਮੇਰਾ ਭਰਾ ਵੀ ਕਿਸੇ ਕੰਮ ਦਾ ਨਹੀਂ ਹੈਗਾ ਗਾ ਵੀ ਨਪੁੱਤੇ ਦੇ ਉਹ ਜਿੱਦੇ ਜਿੱਦੇ ਜੰਮੇ ਸੀ ਜਵਾਕ, ਉਹਦੇ ਤਾਂ ਗੁੜ ਵੰਡਣ ਬਹਿ ਗਿਆ ਇੰਨਾ ਇੰਨਾ, ਮਰ ਜਾਣਾ ਦੀ ਗੁੜ ਚਾਹ ਕਰਨ ਨੂੰ ਰੱਖ ਲੈਂਦਾ। ਲੈ ਦੱਸ, ਤੇਰਾ ਕੀ ਗੱਡਾ ਖੜਾ ਸੀਗਾ? ਆ ਮੇਰੀ ਮਾਂ ਦਾ ਵੀ ਪਤਾ ਨਹੀਂ ਕੀ ਥੋੜਿਆ ਪਿਆ ਸੀਗਾ ਇਹ ਜੇ ਨਲਾਇਕ ਬੰਨੂ। ਵੀਰ, ਮੇਰੀ ਗੱਲ ਸੁਣ। ਹਾਂ ਵੀਰ, ਮੈਨੂੰ ਤਾਂ ਹੁਣ ਆਏ ਸੰਸਾ ਤਾਂ ਮੈਨੂੰ ਵੀ ਆਉਂਦਾ ਹੈ ਕੁੜੇ, ਇੱਕ ਤੇਰਾ ਵੀਰ ਹੈ ਜਿਹੜਾ, ਉਹ ਵੀ ਵਿਚਾਰਾ ਰੁਲਦਾ ਫਿਰਦਾ ਹੈਗਾ। ਹਾਏ ਵੇ ਰੱਬਾ, ਦੁਨੀਆ ਤਾਂ ਜਵਾਕਾਂ ਨੂੰ ਤਰਸਦੀ ਹੈਗੀ ਤੇ ਇਹਨਾਂ ਨੇ ਨਪੁੱਤੇ ਦੇ ਨੇ ਸੜਕਾਂ ਤੇ ਜਵਾਕ ਸਿੱਟ ਰੱਖੇ ਜਿਵੇਂ ਬੇਰੀ ਤੋਂ ਪੇਂਦੂ ਬੇਰ ਡਿੱਗਦੇ ਹੁੰਦੇ ਨੇ। ਹੱਦ ਹੋਈ ਖੜੀ ਹੈ ਮਰ ਜਾਣਿਆਂ ਦੀ। ਕੀ ਕਰਾਂ ਵੀਰ ਮੈਂ ਹੁਣ ਕਿੱਧਰ ਜਾਵਾਂ?
ਫਿਰ ਮੈਂ ਆਖਿਆ ਹੁਣ ਗਰਮੀ ਦੀਆਂ ਛੁੱਟੀਆਂ ਹੋ ਰਹੀਆਂ, ਹੋਰ ਤਾਂ ਮੈਂ ਕਿਤੇ ਜਾਣ ਜੋਗਰੀ ਨਹੀਂ, ਭੂਆ ਕੋਲ ਹੀ ਵਗ ਜਾਂਦੀ ਹਾਂ।
ਵੀਰ, ਤੁਹਾਡੀਆਂ ਤਾਂ ਸਦਾ ਦੀ ਗਰਮੀ ਦੀਆਂ ਛੁੱਟੀਆਂ ਨੇਗੀਆਂ, ਮੇਰੇ ਲਈ ਤਾਂ ਹੋਰ ਲਈ ਹੁੰਦੀਆਂ ਹੁੰਦੀਆਂ ਇੱਥੇ ਤਾਂ ਭੂਆ ਚਾਅ ਮਨਾਉਂਦੀਆਂ ਹੁੰਦੀਆਂ ਨੇਗੀਆਂ ਵੀ ਛੁੱਟੀਆਂ 'ਚ ਮੇਰੇ ਭਤੀਜੇ ਭਤੀਜੀਆਂ ਆਉਣਗੇ। ਹੁਣ ਮੈਂ ਆਏ ਚਾਅ ਮਨਾਉਣੀ ਆ ਵੀ ਛੁੱਟੀਆਂ ਛੁੱਟੀਆਂ ਆਉਣਗੀਆਂ ਤਾਂ ਮੇਰੇ ਭਤੀਜੇ ਭਤੀਜੀਆਂ 10 ਦਿਨ ਕਿਸੇ ਸਕੀਰੀ 'ਚ ਜਾਣਗੇ। ਜਿੱਦੇ ਵੀਰ ਮੈਂ ਆਈ ਸੀ ਵਿਆਹ ਕੇ, ਨਾਲ ਹੀ ਮੇਰੇ ਤੁਸੀਂ ਆ ਗਏ ਸੀਗੇ। ਮੇਰੇ ਤਾਂ ਰੋਜ਼ ਦੇ ਪੇਕੇ ਨਾ, ਰੋਜ਼ ਦੇ ਪੇਕੇ ਆਏ, ਮੇਰੇ ਪੇਕੇ ਤਾਂ ਮੇਰੇ ਕੋਲ ਹੀ ਬੈਠੇ ਨੇਗੇ। ਚੱਲ ਕੋਈ ਨਹੀਂ, ਫਿਰ ਹੁਣ ਮੇਰੀ ਗੱਲ ਸੁਣ, ਜਿੱਥੇ ਮੇਰੇ ਆਪ ਦੇ 25 ਜਵਾਕ ਹੈ ਤੇ ਵਿੱਚ ਹੀ ਤੂੰ ਫਿਰਦੀ ਰਹੀ, ਹੋਰ ਕੀ ਹੈ। ਚੱਲ ਕੋਈ ਨਹੀਂ, ਮੈਥੋਂ ਵੀ ਥੋੜੀ ਜਿਹੀ ਗਲਤੀ ਹੋ ਗਈ ਵੀਰ, ਜਦੋਂ ਮੈਂ ਤੈਨੂੰ ਕਿੱਦੇ ਦੀ ਪਾਲਿਆ ਤੇ ਹੁਣ ਵੀ ਮੈਂ ਤੈਨੂੰ ਤੋਰਨਾ ਨਹੀਂ ਸੀਗਾ। ਕੋਈ ਨਹੀਂ, ਤੂੰ ਦੂਰ ਨਾ ਜਾਈਂ ਇਹ ਗੱਲ ਤੋਂ, ਇੱਥੇ ਤੂੰ ਆ ਤੇ ਇੱਥੇ ਹੀ ਮੈਂ ਆ। ਤੇਰੇ ਪਿਓ ਨੂੰ ਵੀ ਰੰਗ ਇੱਥੇ ਹੀ ਦਿਸੂਗਾ, ਉਹਨੂੰ ਤਾਂ ਮਰ ਜਾਣੇ ਨੂੰ ਦਿਸੀ ਜਾਂਦਾ, ਉਹਦੇ ਤਾਂ ਲੀੜਿਆਂ 'ਚ ਹੀ ਮਣ ਪੱਕੀ ਕੁਆਂਟਲ ਪੱਕੀ ਮੈਲ ਹੁੰਦੀ ਹੈ ਮਰ ਜਾਣੇ ਦੇ, ਬੀੜੀਆਂ ਦੀ ਮੁਸਕ ਮਾਰਦੀ ਹੈ ਕਿਵੇਂ। ਕੋਈ ਨਹੀਂ, ਦਸ ਰੰਗ ਤੇਰੀ ਮਾਂ ਨੂੰ ਵੀ ਜਾਊਗਾ। ਕੋਈ ਨਹੀਂ, ਤੱਤਾ ਨਾ ਲੱਕ ਵੀਰ। ਹਾਂ, ਆ ਜਾ, ਕੋਈ ਨਹੀਂ, ਤੈਨੂੰ ਮੈਂ ਤਾਂ ਨਹੀਂ ਸਿੱਟਦੀ, ਆ ਜਾ, ਉਰੇ ਹੋ ਜਾ ਨੇੜੇ।
ਨਹੀਂ ਭੂਆ, ਮੇਰੇ ਤਾਂ ਕੱਪੜੇ ਵੀ ਪਾਟੇ ਪਏ ਆ, ਤੂੰ ਮੇਰੇ ਕੱਪੜੇ ਸਿਉਂ ਦੇਂਗੀ?
ਨਹੀਂ, ਮੈਂ ਤੈਨੂੰ ਸੂਟ ਸਮਾ ਕੇ ਦੇਊਂਗੀ, ਮੈਂ ਤਾਂ ਸੂਟ ਨਾ ਤੇਰਾ, ਉਰੇ ਹੋ ਤੂੰ, ਮੈਂ ਸੂਟ ਤੇਰਾ ਲਿਆਈ ਬੈਠੀ ਆਂਗੀ। ਕੋਈ ਨਹੀਂ।
ਕੋਈ ਨਹੀਂ। ਨਹੀਂ, ਮੇਰੀ ਗੱਲ ਸੁਣ, ਤੇ ਤੇਰੀ ਤਾਈ ਨੇ ਤੇਰੇ ਲਈ ਕੁਛ ਕਰਿਆ ਨਹੀਂਗਾ? ਚੱਲ ਮੇਰੀ ਗੱਲ ਸੁਣ, ਇੱਕ ਗੱਲ ਤਾਂ ਹੈਗੀ ਐ, ਮੈਂ ਤਾਂ ਤੈਨੂੰ ਪਾਲੀ ਐ, ਮੈਂ ਤਾਂ ਤੈਨੂੰ ਪਾਰ ਵੀ ਲਾਉਂਗੀ ਤੇ ਵਿਆਹੂੰਗੀ ਵੀ। ਇੰਨਾ ਨਹੀਂ ਮੈਂ ਤੈਨੂੰ ਆਏਂ ਨਹੀਂ ਆਖਿਆ ਸੀਗਾ ਵੀ ਮੈਂ ਤੈਨੂੰ ਕੋਈ ਰੋਟੀ ਤੋਂ ਸੁੱਟਿਆ ਸੀਗਾ। ਇਹ ਤਾਂ ਤੇਰੀ ਵੀਰ ਮਾੜੇ ਵਕਤ ਦੀ ਪਰਖ ਕਰਨੀ ਹੁੰਦੀ ਹੈਗੀ। ਇਹ ਤਾਂ ਤੈਨੂੰ ਵਕਤ ਦੀ ਪਰਖ ਕਰਨ ਵਾਸਤੇ ਮੈਂ ਤੈਨੂੰ ਤੇਰੇ ਨਾਨਕੀ ਤੋਰਿਆ ਸੀ। ਨਹੀਂ, ਤੇਰੇ ਨਾਨਕਿਆਂ ਨੇ ਫਿਰ ਕੀ ਕਰਿਆ ਤੈਨੂੰ?
ਉਹਨਾਂ ਨੇ ਤਾਂ ਕੁਛ ਨਹੀਂ ਕੀਤਾ ਗਾ, ਉਹ ਤਾਂ ਕਹਿੰਦੇ ਸਾਡੇ ਘਰੇ ਵਗ ਜਾ। ਫਿਰ ਮੈਂ ਤਾਏ ਚਾਚੇ ਕੇ ਘਰੇ ਗਈ, ਉਹਨਾਂ ਨੇ ਕੰਮ ਤਾਂ ਕਰਵਾ ਲਿਆ ਪਰ ਰੋਟੀ ਨਹੀਂ ਦਿੱਤੀ।
ਨਹੀਂ ਅੱਛਾ।
ਰੋਟੀ ਦਿੱਤੀ ਤਾਂ ਸੀਗੀ ਪਰ ਦੋ ਹੀ ਰੋਟੀਆਂ ਦਿੱਤੀਆਂ। ਫਿਰ ਮੇਰਾ ਕਾਲਜਾ ਜਿਹਾ ਖੁੱਸਿਆ, ਫਿਰ ਮੈਂ ਕਿਹਾ ਭੂਆ ਕੋਲ ਹੀ ਜਾ ਕੇ ਖਾਊਂਗੀ।
ਹਾਏ ਹਾਏ ਵੇ ਰੱਬਾ, ਉਹ ਘਰ ਦੀਆਂ ਕੁੜੀਆਂ ਦੀ ਕਿੱਡੀ ਕਿਸਮਤ ਮਾੜੀ ਐ। ਉਹ ਘਰ ਦੇ ਵਿੱਚ ਮੈਂ ਜੰਮੀ, ਮੇਰੀ ਤਾਂ ਮਾੜੀ, ਤੇ ਤੇਰੀ ਤਾਂ ਵੀਰ 10 ਗੁਣਾ ਵੱਧ ਮਾੜੀ ਉਹ ਤੋਂ ਕਿਸਮਤ। ਹਾਏ ਵੇ ਰੱਬਾ, ਕੀ ਜ਼ਿੰਦਗੀ ਦਿੰਨਾ ਤੂੰ। ਐਦੂੰ ਨੂੰ ਤਾਂ ਕਹਿੰਦੇ ਹੁੰਦੇ ਆ, ਜੇ ਮਾਂ ਪਿਓ ਮਾੜਾ ਹੋਵੇ ਤਾਂ ਬੱਚਿਆਂ ਨੂੰ ਜਨਮ ਹੀ ਨਾ ਦਿਆ ਕਰ। ਬਹੁਤ ਕੋਈ ਨਹੀਂ, ਕੋਈ ਨਹੀਂ ਵੀਰ, ਰਹਿ ਇੱਥੇ, ਜਿੱਥੇ ਦੋ ਪਾਣੀ ਪੱਕੀਆਂ ਮੈਂ ਖਾਨੀ ਆ, ਉੱਥੇ ਤੂੰ ਖਾ ਲਿਆ ਕਰ। ਕੋਈ ਨਹੀਂ, ਕੋਈ ਨਹੀਂ, ਨਵੇੜਾ ਵੀ ਛੇਤੀ ਹੋ ਜਾਊਗਾ, ਆਪਣੇ ਦੇ ਦੀ ਦੇ ਦੀ ਹੋ ਜਾਊਗਾ। ਜਿਵੇਂ ਅੱਜ ਤੂੰ ਗਈ ਸੀ ਨਾ ਤੇਰੀ ਮਾਂ ਤੋਂ ਰੋਟੀ ਮੰਗਣ, ਉਹਨੇ ਤੈਨੂੰ ਨਹੀਂ ਰੋਟੀ ਪਾਈ, ਤੇ ਉਹ ਦਿਨ ਦੂਰ ਨਹੀਂ ਜਿੱਦੇ ਤੂੰ ਨਾ ਤੇਰੀ ਮਾਂ ਤੈਥੋਂ ਰੋਟੀ ਮੰਗਣ ਆਊਗੀ। ਜਿਹੜਾ ਬੱਚਾ ਬਾਹਲਾ ਰੁਲਦਾ ਫਿਰਦਾ ਹੋਵੇ, ਹਨਾ, ਉਹਦੀ ਤਾਂ ਰੱਬ ਬਾਹਲੀ ਸੁਣਦਾ ਹੁੰਦਾ। ਆਏਂ ਨਹੀਂ ਪਤਾ ਰੱਬ ਤੈਨੂੰ ਵੱਡੀ ਸਾਰੀ ਨੌਕਰੀ ਦੇ ਦੇ, ਪੜ੍ਹ ਲਿਖ ਕੇ ਕੁਛ ਤੂੰ ਲੱਗ ਜੇ, ਹਨਾ। ਮਾਰ ਢੂਹੀ ਇਹੋ ਜਿਹੀ ਮਾਂ ਦੀ ਨੀਕਰਾਂ ਪਾਉਣੀ ਦੀ। ਨਾਲੇ ਤੂੰ ਆਹ ਮਣ ਪੱਕੇ ਦਾ ਐਡਾ ਝੋਲਾ ਕਿਉਂ ਚੱਕਿਆ ਹੈ? ਜਿਹੜੇ ਤੇਰੇ ਦੋ ਸੂਟ ਆ, ਉਹ ਤਾਂ ਤੇਰੇ ਇੱਥੇ ਹੀ ਪਏ ਸੀਗੇ। ਸੂਟ ਤਾਂ ਕੋਈ ਤੇਰੇ ਝੋਲੇ 'ਚ ਹੈ ਹੀ ਨਹੀਂਗਾ। ਕਿਉਂ ਪਾਟੇ ਲੀੜੇ ਲੈ ਕੇ ਤੂੰ ਉੱਥੇ ਗਈ? ਮੈਥੋਂ ਵੀ ਗਲਤੀ ਹੋ ਗਈ। ਬਸ ਹੁਣ ਨਹੀਂ, ਹੁਣ ਮੈਂ ਤੈਨੂੰ ਕਦੇ ਵੀ ਨਹੀਂ ਤੋਰਦੀ, ਹੁਣ ਤੂੰ ਸਦਾ ਲਈ ਮੇਰੇ ਕੋਲ ਰਹਿ। ਬਸ ਹੁਣ ਮੈਂ ਤੈਨੂੰ ਵਿਆਹ ਕੇ ਤੇਰੇ ਸਹੁਰੀ ਤੋਰੂੰਗੀ, ਹੁਣ ਨਹੀਂ ਤੈਨੂੰ ਤੋਰਦੀ ਕਿਤੇ ਵੀ ਮੈਂ। ਠੀਕ ਆ? ਜਾਣਾ ਨਹੀਂ, ਕਿਸੇ ਦੇ ਹੱਥਾਂ ਬੰਨੀ ਨਹੀਂ ਝਾਕਣਾ ਆਪਾਂ। ਹਾਂ, ਰੋਟੀਆਂ ਖਾ ਲੈ, ਐਡੀਆਂ ਐਡੀਆਂ ਰੋਟੀਆਂ ਪਕਾਈ ਬੈਠੀ ਆ ਤੇ ਚਾਰ ਝੰਬ ਲਾ, ਫੇਰ ਭੋਗਾ ਭਰੂਗਾ। ਨਪੁੱਤੇ ਦੇ 25 25 ਖਾਂਦੇ ਖਾਂਦੇ ਆਹ ਪੇਰੋਂ ਜਾ ਕੇ ਤੁਸੀਂ ਦੋ ਰੋਟੀਆਂ ਤੇ ਆ ਗਏ। ਜਾ ਭੱਜ ਜਾ ਹੁਣ, ਖਾ ਲੈ, ਝੁਲਸ ਲਾ ਜਾ। ਮੈਂ ਤੈਨੂੰ ਜ਼ਰੂਰ ਸੀ, ਹੋ ਸਕਦਾ ਹੈ ਤੈਨੂੰ ਮੈਂ ਵਧੀਆ ਜ਼ਿੰਦਗੀ ਦਿੱਤੀ ਤੇ ਤੈਨੂੰ ਇਹ ਚੀਜ਼ ਦਾ ਕਦੇ ਅਹਿਸਾਸ ਹੀ ਨਾ ਹੁੰਦਾ ਵੀ ਮੇਰੀ ਭੂਆ ਨੇ ਮੈਨੂੰ ਕਿਵੇਂ ਪਾਲਿਆ, ਮੇਰੇ ਭੂਆ ਮੇਰੇ ਲਈ ਕੀ ਹੈ। ਹੁਣ ਤੂੰ ਮੈਨੂੰ ਦੱਸ, ਮੈਂ ਤੇਰੇ ਲਈ ਕੀ ਆ?
ਦੁਨੀਆ।
ਦੁਨੀਆ। ਇੱਕ ਮੈਂ ਤੇਰੀ ਮਾਂ ਸਮਾਨ ਤੇ ਤੇਰੀ ਮਾਂ ਵੀ ਮੈਂ ਤੇ ਤੇਰਾ ਪਿਓ ਵੀ ਮੈਂ। ਨਕਲੀ ਮਾਂ ਪਿਓ ਡਿੱਗਣ ਖੂਹ 'ਚ। ਹਾਂ, ਕੋਈ ਨਹੀਂ, ਕੋਈ ਨੀ, ਤੂੰ ਰਹਿ ਇੱਥੇ, ਮੈਂ ਤੇਰੀ ਹੈਗੀ ਆ।